ਉਹਨਾਂ ਦਾ 11 ਕਿਲੋ ਪਲੱਸ, ਮਤਲਬ ਕੱਲ੍ਹ ਤੱਕ 11 ਕਿਲੋ weight ਉਹਨਾਂ ਦਾ ਲਾਸ ਹੋ ਗਿਆ ਵਾ। ਤੇ ਮਤਲਬ ਬਹੁਤ ਉਹਨਾਂ ਦੀ ਕਿਡਨੀਆਂ ਤੇ ਇਫੈਕਟ ਪੈ ਰਿਹਾ ਵਾ। ਇਸ ਟਾਈਮ ਉਹਨਾਂ ਨੂੰ ਕਿਸੇ ਹਸਪੀਟਲ ਦੇ ਵਿੱਚ ਹੋਣਾ ਚਾਹੀਦਾ ਵਾ, ਜਿਸ ਤਰ੍ਹਾਂ ਦੀ ਉਹਨਾਂ ਦੀ ਸਥਿਤੀ ਆ। ਜੇ ਡਾਕਟਰੀ ਸਾਇੰਸ ਦੇ ਮੁਤਾਬਕ ਚੱਲੀਏ ਤੇ 7 ਦਿਨ ਤੱਕ ਮਤਲਬ ਬੰਦਾ ਰੋਟੀ ਤੋਂ ਬਿਨਾਂ ਰਹਿ ਸਕਦਾ, ਉਸ ਤੋਂ ਬਾਅਦ ਕੁਝ ਵੀ ਹੋ ਸਕਦਾ ਕਿਸੇ ਟਾਈਮ ਵੀ। ਬਾਡੀ ਨੂੰ ਬਾਡੀ ਖਾ ਰਹੀ ਆ, ਮਤਲਬ ਬਹੁਤ ਜ਼ਿਆਦੀ ਨਾਜ਼ੁਕ ਸਥਿਤੀ ਆ। ਦਰਦਾਂ ਹੋ ਰਹੀਆਂ ਵਾ, ਮਤਲਬ ਸਰੀਰ ਨੂੰ ਸਰੀਰ ਅੰਦਰੋਂ ਹੀ ਖਾ ਰਿਹਾ ਵਾ, ਬਹੁਤ ਜ਼ਿਆਦੀ ਪਰੇਸ਼ਾਨੀ ਸਿਹਤ ਦੇ ਵਿੱਚ।
ਕਿਡਨੀਆਂ ਦੀ ਵੀ ਵਿੱਚ ਚਰਚਾ ਹੋਈ ਸੀ ਵੀ ਉਹਨਾਂ ਦੀ ਖਰਾਬ ਹੁੰਦੀਆਂ ਜਾ ਰਹੀਆਂ ਨੇ ਜੀ।
ਜੇ ਮੈਂ ਕਹਾਂ ਵੀ ਅੱਜ ਵੀ ਇਹ ਆਪਣੇ ਇਸ ਮਰਨ ਵਰਤ ਤੋਂ ਉੱਠਦੇ ਆ ਨਾ, ਤੇ ਇਹਨਾਂ ਦੇ ਆਰਗਨਸ ਉਹ ਫੇਰ ਮੁੜ ਕੇ ਕੰਮ ਨਹੀਂ ਕਰਨਗੇ। ਵੀ ਇੱਕ ਬਜ਼ੁਰਗ ਬੰਦਾ ਵਾ, ਉਹਨੇ 16 ਦਿਨ ਕੁਝ ਨਹੀਂ ਖਾਧਾ, ਇਸ ਤੋਂ ਵੱਡਾ ਗੰਭੀਰ ਹੋਰ ਕੀ ਹੋ ਸਕਦਾ ਵਾ? ਅੱਜ ਦੇ ਮਾਹੌਲ ਦੇ ਵਿੱਚ ਸਾਡੇ ਸਾਹਮਣੇ ਉਹ ਪਲ ਪਲ ਆਪਣੀ ਮਤਲਬ ਜ਼ਿੰਦਗੀ ਤੋਂ ਹੱਥ ਧੋਣ ਡਏ ਆ, ਜਿਵੇਂ ਕਹਿ ਦਈਏ ਵੀ ਪਲ ਪਲ ਉਹਨਾਂ ਦੀ ਜਾਨ ਜਾ ਰਹੀ ਹੈ। ਬਸ ਸਾਡੇ ਵਾਸਤੇ ਬੜੀ ਦੁੱਖ ਵਾਲੀ ਗੱਲ ਆ ਵੀ ਅੱਜ ਸਾਡੀ ਟੀਮ ਉਹਨਾਂ ਦਾ ਕੋਈ ਟ੍ਰੀਟਮੈਂਟ ਨਹੀਂ ਕਰ ਪਾ ਰਹੀ।
ਇਸ ਵਕਤ ਖਨੌਰੀ ਬਾਰਡਰ ਤੋਂ ਤੁਹਾਡੇ ਨਾਲ ਜੁੜੇ ਆ ਜਗਜੀਤ ਸਿੰਘ ਡੱਲੇਵਾਲ ਹੋਰੀ, ਮਰਨ ਵਰਤ ਤੇ ਨੇ ਤੇ ਸਿਹਤ ਵਿਗੜਦੀ ਜਾ ਰਹੀ ਹੈ। ਬਹੁਤ ਸਾਰੀਆਂ ਖਬਰਾਂ ਇਹ ਆ ਰਹੀਆਂ ਨੇ ਵੀ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੈ। ਇਸ ਵਕਤ ਜਿਸ ਸਥਿਤੀ ਦੇ ਵਿੱਚ ਇੱਥੇ ਪਏ ਆ ਤਾਂ ਉਹ ਇੱਥੇ ਦੇ ਕਾਬਿਲ ਨਹੀਂ, ਬਲਕਿ ਉਹਨਾਂ ਨੂੰ ਤਾਂ ਜੀ ਹਸਪਤਾਲ ਦੇ ਕਿਸੇ ICU ward ਦੇ ਵਿੱਚ ਹੋਣਾ ਚਾਹੀਦਾ। ਅਜਿਹੀਆਂ ਖਬਰਾਂ ਚੱਲੀਆਂ ਸੋਸ਼ਲ ਮੀਡੀਆ ਦੇ ਉੱਤੇ। ਇਹਨਾਂ ਦੇ ਉੱਤੇ ਕੀ ਇਹ ਸੱਚ ਨੇ? ਮੋਹਰ ਉਦੋਂ ਹੀ ਲੱਗ ਸਕਦੀ ਹੈ ਜਦੋਂ ਇਸ ਦੀ ਪੁਸ਼ਟੀ ਡਾਕਟਰ ਕਰਨਗੇ। ਸਮੇਂ-ਸਮੇਂ ਸਿਰ ਡਾਕਟਰ ਜਿਹੜੇ ਹੈਗੇ ਆ ਉਹਨਾਂ ਦੀ ਜਾਂਚ ਕਰਦੇ ਨੇ, ਚੈੱਕਅਪ ਹੁੰਦਾ ਹੈ, ਤਾਂ ਉਹਨਾਂ ਦੇ ਵਿੱਚੋਂ ਹੀ ਇੱਕ ਟੀਮ ਮੈਂਬਰ ਨੇ, ਗੱਲਬਾਤ ਕਰਦੇ ਆ। ਅਵਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ।
ਕੀ ਸਥਿਤੀ ਹੈ ਜੀ ਡੱਲੇਵਾਲ ਸਾਹਿਬ ਦੀ? ਲੋਕ ਜਾਣਨਾ ਚਾਹੁੰਦੇ ਨੇ ਕਿਸ ਹਾਲਤ ਦੇ ਵਿੱਚ ਹੈ, ਕੀ ਉਹ ਇੱਥੇ ਰਹਿਣ ਦੇ ਲਾਇਕ ਹੈ ਜਿਸ ਤਰ੍ਹਾਂ ਹੁਣ ਉਹਨਾਂ ਦੀ ਸਥਿਤੀ ਹੈ?
ਨਹੀਂ ਜੀ, ਜਿਸ ਤਰ੍ਹਾਂ ਅੱਜ ਉਹਨਾਂ ਨੂੰ 16ਵਾਂ ਦਿਨ ਆ ਮਰਨ ਵਰਤ ਨੂੰ ਪ੍ਰਧਾਨ ਜੀ ਉਹਨਾਂ ਦਾ, ਅੱਜ ਜਿਵੇਂ ਸਥਿਤੀ ਗਿਣੀਏ, ਜਿਵੇਂ ਉਹਨਾਂ ਦੀ ਏਜ ਆ, ਉਮਰ ਦੇ ਅਕੋਰਡਿੰਗ ਆ, ਉਹਨਾਂ ਦਾ 11 ਕਿਲੋ ਪਲੱਸ, ਮਤਲਬ ਕੱਲ੍ਹ ਤੱਕ 11 ਕਿਲੋ weight ਉਹਨਾਂ ਦਾ ਲਾਸ ਹੋ ਗਿਆ ਵਾ।
ਜੀ। ਜੀ। ਜੀ।
ਤੇ ਮਤਲਬ ਬਹੁਤ ਉਹਨਾਂ ਦੀ ਕਿਡਨੀਆਂ ਤੇ ਇਫੈਕਟ ਪੈ ਰਿਹਾ ਵਾ। ਮਤਲਬ ਉਹਨਾਂ ਦੀ ਜਿਹੜੀ ਚਰਬੀ ਆ, ਜਿਵੇਂ ਹੁਣ ਆਪਾਂ ਪੰਜਾਬੀ ਭਾਸ਼ਾ 'ਚ ਕਹੀਏ ਵੀ ਸਰੀਰ ਨੂੰ ਸਰੀਰ ਖਾਣ ਦਿਆ ਹੁਣ ਪਹਿਲੋਂ, ਕਿਉਂਕਿ ਆਪਾਂ ਜੇ ਡਾਕਟਰੀ ਸਾਇੰਸ ਦੇ ਮੁਤਾਬਕ ਚੱਲੀਏ ਤੇ 7 ਦਿਨ ਤੱਕ ਮਤਲਬ ਬੰਦਾ ਰੋਟੀ ਤੋਂ ਬਿਨਾਂ ਰਹਿ ਸਕਦਾ, ਉਸ ਤੋਂ ਬਾਅਦ ਕੁਝ ਵੀ ਹੋ ਸਕਦਾ ਕਿਸੇ ਟਾਈਮ ਵੀ, ਹਨਾ।
ਜੀ।
ਹੁਣ ਅੱਜ ਇਹਨਾਂ ਨੂੰ 16 ਦਿਨ ਹੋ ਗਏ ਆ। ਅੱਜ ਇਹਨਾਂ ਦਾ ਜਿਵੇਂ ਸਰੀਰ ਆ ਆਪਣੀ, ਜਿਵੇਂ ਬਾਡੀ ਨੂੰ ਬਾਡੀ ਖਾ ਰਹੀ ਆ, ਮਤਲਬ ਬਹੁਤ ਜ਼ਿਆਦੀ ਨਾਜ਼ੁਕ ਸਥਿਤੀ ਆ। ਕੱਲ੍ਹ ਤੱਕ ਤੇ ਪਰਸੋਂ ਤੱਕ ਤੇ ਸਾਡੇ ਨਾਲ ਬਾਤਚੀਤ ਕਰ ਲੈਂਦੇ ਸੀ, ਮਤਲਬ ਪੁੱਛ ਕੇ ਆਪਣਾ ਹਾਲ ਦੱਸ ਦਿੰਦੇ ਸੀ।
ਜੀ ਜੀ।
ਕੱਲ੍ਹ ਦੀ ਸਥਿਤੀ ਕਾਫੀ ਡਾਊਨ ਹੈ ਵੀ ਬੋਲਿਆ ਵੀ ਉਹਨਾਂ ਤੋਂ ਬਹੁਤ ਘੱਟ ਜਾਂਦਾ ਵਾ। ਮਤਲਬ ਪੰਜਾਬੀ ਭਾਸ਼ਾ 'ਚ ਗਿਣਾ ਮੈਂ ਵੀ ਜਿੱਦਾਂ ਤੁਸੀਂ ਬੋਲ ਹੀ ਰਹੇ ਜੇ ਵੀ ਇਸ ਵਕਤ ਉਹਨਾਂ ਦੀ ਸਥਿਤੀ ਇੱਕ ਕੁਛ ਦਿਨਾਂ ਦੇ ਬੱਚੇ ਵਰਗੀ ਆ, ਕਿਉਂਕਿ ਉਹਨਾਂ ਦੀ ਇੰਨਾ ਸਿਹਤ ਕਮਜ਼ੋਰ ਹੋ ਗਈ ਆ, ਉਹਨਾਂ ਨੂੰ ਕਿਤੋਂ ਵੀ ਇਨਫੈਕਸ਼ਨ ਹੋ ਸਕਦੀ ਜਾਂ ਕੁਝ ਵੀ ਹੋ ਸਕਦਾ ਹੈ ਨਾ, ਮਤਲਬ ਠੰਡ ਵੀ ਨਹੀਂ ਬਰਦਾਸ਼ਤ ਕਰ ਸਕਦੇ ਜ਼ਿਆਦੀ ਉਹ। ਇਸ ਟਾਈਮ ਉਹਨਾਂ ਨੂੰ ਕਿਸੇ ਹਸਪੀਟਲ ਦੇ ਵਿੱਚ ਹੋਣਾ ਚਾਹੀਦਾ ਵਾ, ਜਿਸ ਤਰ੍ਹਾਂ ਦੀ ਉਹਨਾਂ ਦੀ ਸਥਿਤੀ ਆ।
ਜਿਵੇਂ ਕਿਹਾ ਜਾ ਰਿਹਾ ਜੀ ਵੀ ਉਹ ICU ward ਦੇ ਅਜਿਹੀ ਸਿਚੁਏਸ਼ਨ ਦੇ ਵਿੱਚ ਮਰੀਜ਼ ਜਿਹੜਾ ਹੈਗੇ ICU ward ਜਾਂ ਫਿਰ ਵੈਂਟੀਲੇਟਰ ਤੇ ਲੱਗ ਜਾਂਦਾ, ਉਹ ਸਹੀ ਹੈ ਜੀ ਚਰਚਾ?
ਹਾਂ, ਉਹ ਸਥਿਤੀ ਤੇ ਆ ਕੇ ਚੁੱਕੇ, ਕਿਉਂਕਿ ਹੁਣ ਤੁਸੀਂ ਇੱਕ ਮਿੰਟ ਮੈਨੂੰ ਇਹੋ ਗੱਲ ਦੱਸ ਦਿਓ, ਕੋਈ ਬਜ਼ੁਰਗ ਹੁਣ ਸਾਡੇ ਕੋਲ ਇੱਥੇ ਬਜ਼ੁਰਗ ਆਉਂਦੇ ਆ, ਕੋਈ ਆਂਦੇ ਹੁਣ ਉਹਨਾਂ ਦਾ ਜਿਵੇਂ ਕਿਡਨੀ 'ਚ ਫਾਲਟ ਪੈਣ ਦਾ ਕਰਕੇ ਉਹਨਾਂ ਯੂਰਿਕ ਐਸਿਡ ਵੱਧ ਰਿਹਾ। ਹੁਣ ਸਾਡੇ ਕੋਲ ਇੱਥੇ ਬਜ਼ੁਰਗ ਆਉਂਦੇ ਆਂਦੇ ਵੀ ਸਾਡਾ ਯੂਰਿਕ ਐਸਿਡ ਵਧਿਆ, ਸਾਡੇ ਦਰਦਾਂ ਹੁੰਦੀਆਂ ਵਾ। ਤੇ ਅਸੀਂ ਆ ਵੀ ਬਜ਼ੁਰਗੋ ਤੁਸੀਂ ਕੀ ਖਾਧਾ ਪੀਤਾ? ਆਂਦੇ ਵੀ ਪ੍ਰਸ਼ਾਦਾ ਪਾਣੀ ਛਕਿਆ ਵਾ, ਠੀਕ ਆ ਨਾ, ਫਿਰ ਵੀ ਉਹਨਾਂ ਦੇ ਦਰਦਾਂ ਹੁੰਦੀਆਂ। ਅੱਜ ਇਹਨਾਂ ਨੂੰ 16 ਦਿਨ ਹੋ ਗਏ, ਇਹਨਾਂ ਨੇ ਕੁਛ ਨਹੀਂ ਖਾਧਾ, ਤੇ ਇਹਨਾਂ ਦੇ ਤੁਸੀਂ ਆਪ ਹੀ ਹਿਸਾਬ ਲਓ ਵੀ ਕਿੰਨਾ ਮਤਲਬ ਉਹ ਪ੍ਰੋਬਲਮ ਆ ਰਹੀ ਹੋਊਗੀ ਵੀ ਸਿਹਤ ਦਰਦਾਂ ਹੋ ਰਹੀਆਂ ਵਾ, ਮਤਲਬ ਸਰੀਰ ਨੂੰ ਸਰੀਰ ਅੰਦਰੋਂ ਹੀ ਖਾ ਰਿਹਾ ਵਾ, ਬਹੁਤ ਜ਼ਿਆਦਾ ਪਰੇਸ਼ਾਨੀ ਸਿਹਤ ਦੇ ਵਿੱਚ।
ਜੇ ਕਿਡਨੀਆਂ ਦੀ ਗੱਲ ਕਰੀਏ ਤਾਂ ਕਿਡਨੀਆਂ ਦੀ ਵੀ ਵਿੱਚ ਚਰਚਾ ਹੋਈ ਸੀ ਵੀ ਉਹਨਾਂ ਦੀ ਖਰਾਬ ਹੁੰਦੀਆਂ ਜਾ ਰਹੀਆਂ ਨੇ ਜੀ ਜਾਂ ਬਹੁਤ ਜ਼ਿਆਦਾ ਹੋ ਸਕਦੀਆਂ ਨੇ।
ਕ੍ਰੀਏਟਾਈਨ ਲੈਵਲ ਜਿਹੜਾ ਉਹ ਵਧਣ ਦਿਆ ਵਾ, GFR ਹੁੰਦਾ ਜਿਹੜਾ ਉਹ ਮਤਲਬ ਖੂਨ ਸਾਫ਼ ਕਰਨ ਦੀ ਸ਼ਮਤਾ ਉਹ ਘਟਦੀ ਜਾ ਰਹੀ ਆ। ਮਤਲਬ ਕਿਡਨੀਆਂ ਜੇ ਮੈਂ ਕਹਾਂ ਵੀ ਅੱਜ ਵੀ ਇਹ ਆਪਣੇ ਇਸ ਮਰਨ ਵਰਤ ਤੋਂ ਉੱਠਦੇ ਆ ਨਾ, ਤੇ ਇਹਨਾਂ ਦੇ ਆਰਗਨਸ ਉਹ ਫਿਰ ਮੁੜ ਕੇ ਕੰਮ ਨਹੀਂ ਕਰਨਗੇ, ਮਤਲਬ ਇੱਥੋਂ ਤੱਕ ਇਹਨਾਂ ਦੀ ਸਥਿਤੀ ਜਾ ਪਹੁੰਚੀ ਆ।
ਅੱਛਾ ਜੀ। ਜਿਵੇਂ ਮਰੀਜ਼ ਵੀ ਕੈਂਸਰ ਦੇ ਨੇ ਜੀ, ਤਾਂ ਉਸ ਤੋਂ ਇਲਾਵਾ ਕੋਈ ਹੋਰ ਵੀ ਗੰਭੀਰ ਬਿਮਾਰੀ ਇਹਨਾਂ ਨੂੰ ਹੋ ਸਕਦੀ ਜੀ?
ਨਹੀਂ ਨਹੀਂ, ਤੁਸੀਂ ਮੇਰੀ ਗੱਲ ਸੁਣੋ, ਮੈਂ ਤਾਂ ਹੁਣ ਪੰਜਾਬੀ ਭਾਸ਼ਾ 'ਚ ਇਹੋ ਕਹੂੰਗਾ ਵੀ ਇੱਕ ਬਜ਼ੁਰਗ ਬੰਦਾ ਵਾ, ਉਹਨੇ 16 ਦਿਨ ਕੁਛ ਨਹੀਂ ਖਾਧਾ, ਇਸ ਤੋਂ ਵੱਡਾ ਗੰਭੀਰ ਹੋਰ ਕੀ ਹੋ ਸਕਦਾ ਵਾ? ਕਿਉਂਕਿ ਆਪਾਂ ਜਦੋਂ ਇੱਥੇ ਸਾਡੇ ਕੋਲ ਆਉਂਦੇ ਨਾ ਬਜ਼ੁਰਗ, ਉਹਨਾਂ ਨੂੰ ਆਖੇ ਬਜ਼ੁਰਗਾਂ ਦੇ ਵੀ ਸਾਨੂੰ ਆਹ ਪ੍ਰੋਬਲਮ, ਆਹ ਪ੍ਰੋਬਲਮ ਆ, ਤੇ ਅਸੀਂ ਆਖਿਆ ਵੀ ਆਪਣੀ ਬਜ਼ੁਰਗੋ ਡਾਈਟ ਆਪਣੀ ਸੈੱਟ ਕਰੋ, ਆਪਣੀ ਖੁਰਾਕ ਸੈੱਟ ਕਰੋ, ਆਪਣੀ ਖੁਰਾਕ ਵੱਧ ਖਾਓ, ਆਹ ਚੀਜ਼ ਵੱਧ ਖਾਓ, ਆਹ ਚੀਜ਼। ਹੁਣ ਇਹਨਾਂ ਨੂੰ 16 ਦਿਨ ਹੋ ਗਏ ਆ, ਅਸੀਂ ਸਿਰਫ ਚੈੱਕਅਪ ਹੀ ਕਰਨਾ ਆ, ਇਹਨਾਂ ਨੂੰ ਕੋਈ ਟਰੀਟਮੈਂਟ ਨਹੀਂ ਦੇ ਸਕਦੇ। ਇਹ ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ ਇਸੇ ਟਾਈਮ ਹੀ ਟਰੀਟਮੈਂਟ ਆ, ਕਿਉਂਕਿ ਕਦੋਂ ਵੀ ਕੁਛ ਵੀ ਹੋ ਸਕਦਾ ਵਾ। ਇਸੇ ਕਰਕੇ ਉਹਨਾਂ ਨੂੰ ਆਪਾਂ ਮੋਨੀਟਰ ਲਾਇਆ ਵੀ ਉਹਨਾਂ ਦੀ ਪਲ ਪਲ ਦੀ ਜਿਹੜੀ ਆ ਖਬਰ ਹੈ ਉਹਨਾਂ ਦੀ ਆਉਂਦੀ ਰਹੇ ਆਪਣੇ ਕੋਲ, ਵੀ ਪਲ ਪਲ ਦੀ ਉਹਨਾਂ ਦਾ ਸਥਿਤੀ ਦਾ ਮਤਲਬ ਜਾਣਕਾਰੀ ਮਿਲਦੀ ਰਹੇ। ਸਭ ਤੋਂ ਵੱਡੀ ਦੁੱਖ ਵਾਲੀ ਗੱਲ ਇਹ ਆ, ਕਿਉਂਕਿ ਅਸੀਂ ਜਦੋਂ ਆਪਣੇ ਡਾਕਟਰ ਸਵੈਮਾਨ ਦੀ ਟੀਮ ਦੇ ਵਿੱਚ ਜਦੋਂ ਪਿਛਲੇ ਮੋਰਚੇ ਦੇ ਵਿੱਚ ਵੀ ਹਜ਼ਾਰਾਂ ਪੇਸ਼ੈਂਟ ਸੀ ਜਿਹੜੇ ਉੱਥੇ ਮਰੇ ਵੀ ਸੀ, ਮਤਲਬ ਮੌਤ ਵੀ ਹੋ ਗਈ ਜਿਨ੍ਹਾਂ ਦੀ, ਜਿਹੜੇ ਬਿਮਾਰ ਵੀ ਹੋਏ ਉਹਨਾਂ ਦਾ ਅਸੀਂ ਟਰੀਟਮੈਂਟ ਵੀ ਕੀਤਾ ਵਾ। ਪਰ ਅੱਜ ਦੇ ਮਾਹੌਲ ਦੇ ਵਿੱਚ ਸਾਡੇ ਸਾਹਮਣੇ ਉਹ ਪਲ ਪਲ ਆਪਣੀ ਮਤਲਬ ਜ਼ਿੰਦਗੀ ਤੋਂ ਹੱਥ ਧੋਣ ਦੇ ਆ, ਜਿਵੇਂ ਕਹਿ ਦਈਏ ਵੀ ਪਲ ਪਲ ਉਹਨਾਂ ਦੀ ਜਾਨ ਜਾ ਰਹੀ ਹੈ। ਬਸ ਸਾਡੇ ਵਾਸਤੇ ਬੜੀ ਦੁੱਖ ਵਾਲੀ ਗੱਲ ਆ ਵੀ ਅੱਜ ਸਾਡੀ ਟੀਮ ਉਹਨਾਂ ਦਾ ਕੋਈ ਟਰੀਟਮੈਂਟ ਨਹੀਂ ਕਰ ਪਾ ਰਹੀ। ਜੇ ਉਹਨਾਂ ਨੂੰ ਕਹਿੰਦੇ ਆ ਵੀ ਪ੍ਰਧਾਨ ਜੀ ਤੁਸੀਂ ਟਰੀਟਮੈਂਟ ਲਓ, ਕੋਈ ਖੁਰਾਕ ਖਾਓ, ਕੁਛ ਕਰੋ, ਉਹ ਕਹੇ ਉਹ ਅਸੀਂ ਵੀ ਮਰਿਆ ਨਹੀਂ ਮਸਲੇ ਵੱਲ ਹੁੰਦੇ। ਜੋ ਅਸੀਂ ਮਤਲਬ ਆਪਣੇ ਡਾਕਟਰੀ ਦੇ ਹਿਸਾਬ ਤੇ ਕਹਿੰਦੇ ਆ ਵੀ ਸਾਡੇ ਸਾਹਮਣੇ ਇੱਕ ਜਿਹੜਾ ਮਰੀਜ਼ ਆ ਉਹ ਬਿਨਾਂ ਡਾਈਟ ਤੋਂ, ਬਿਨਾਂ ਖਾਏ ਪੀਏ ਤੋਂ ਉਹ ਸਾਡੇ ਸਾਹਮਣੇ ਮਰਦਾ ਸਾਨੂੰ ਪਸੰਦ ਨਹੀਂ ਗਾ, ਵੀ ਸਾਡੇ ਸਾਹਮਣੇ ਉਹ ਬਿਮਾਰੀਆਂ ਉਹਦੀਆਂ ਰਿਪੋਰਟਾਂ ਅਸੀਂ ਚੈੱਕ ਕਰਨੇ ਆ, ਅਸੀਂ ਰਿਪੋਰਟਾਂ ਚੈੱਕ ਕਰਕੇ ਦੱਸ ਹੀ ਪਾ ਰਹੇ ਆ, ਬਸ ਉਹਨਾਂ ਦਾ ਕੋਈ ਇਲਾਜ ਨਹੀਂ ਕਰ ਪਾਏ। ਅਸੀਂ ਚਾਹੁੰਦੇ ਆ ਵੀ ਉਹਨਾਂ ਦਾ ਛੇਤੀ ਤੋਂ ਛੇਤੀ ਅਸੀਂ ਇਲਾਜ ਕਰੀਏ, ਪਰ ਜੇ ਉਹਨਾਂ ਨੂੰ ਕਹੀਦਾ ਉਹ ਆਂਦੇ ਵੀ ਮੈਨੂੰ ਕੋਈ ਮਰਨ ਦਾ ਗਮ ਨਹੀਂ ਗਾ, ਮੈਂ ਮਰਨਾ, ਮੈਂ ਆਪਣੇ ਲੋਕਾਂ ਵਾਸਤੇ, ਮਿਹਨਤਕਸ਼ ਲੋਕਾਂ ਵਾਸਤੇ ਮੈਂ ਮਰਨ ਦਿਆਂ ਵਾਂ, ਕਿਉਂਕਿ ਬੜੇ ਤਰੀਕੇ ਵੇਖ ਲਏ ਆ ਅੰਦੋਲਨ ਕਰਨ ਦੇ, ਜੋ ਕੁਛ ਕਰਨ ਦੇ, ਵੀ ਸਰਕਾਰਾਂ ਦੇ ਕੋਈ ਜੂੰ ਨਹੀਂ ਸਰਕਣ ਦੀ। ਵੀ ਮੈਨੂੰ ਲੱਗਦਾ ਵਾ ਵੀ ਜਿਹੜਾ ਮੇਰਾ ਸਰੀਰ ਆ ਇਹਨਾਂ ਲੋਕਾਂ ਦੇ ਆ, ਮੈਂ ਇਹਨਾਂ ਤੇ ਹੀ ਕੁਰਬਾਨ ਕਰਨਾ ਵਾ।
ਇਹ ਫਿਰ ਹੁਣ ਲੋਕਾਂ ਨੂੰ ਤੇ ਸਰਕਾਰਾਂ ਨੂੰ ਸਮਝਣਾ ਚਾਹੀਦਾ ਵੀ ਇੱਕ ਬੰਦਾ ਜਿਹਦੇ ਬਾਰੇ ਡਾਕਟਰ ਵੀ ਇਹ ਪੁਸ਼ਟੀ ਕਰਦੇ ਆ ਵੀ ਕੁਝ ਵੀ ਪਲਾਂ ਦੇ ਵਿੱਚ ਵੀ ਹੋ ਸਕਦਾ, ਘੰਟਿਆਂ 'ਚ ਵੀ ਹੋ ਸਕਦਾ, ਦਿਨਾਂ 'ਚ ਵੀ ਹੋ ਸਕਦਾ, ਪਰ ਫੇਰ ਵੀ ਗੱਲਬਾਤ ਨਹੀਂ ਕਰਨੀ ਜੀ।
ਮੈਂ ਉਹੀ ਕਹਿੰਦਾ ਨਾ, ਮੈਂ ਜੇ ਹੁਣ ਲੋਕਾਂ ਦੀ ਗੱਲ ਚੱਲੀਏ, ਜੇ ਹੁਣ ਆਪਾਂ ਇਹ ਵੀ ਗੱਲ ਸ਼ੇਅਰ ਕਰ ਦਈਏ ਵੀ ਲੋਕ ਆਂਦੇ, ਕਈ ਲੋਕ ਆਂਦੇ ਆ ਵੀ ਇਹ ਮਤਲਬ ਜਥੇਬੰਦੀਆਂ ਨਹੀਂ ਇਕੱਠੀਆਂ ਹੁੰਦੀਆਂ ਜਾਂ ਲੋਕ ਨਹੀਂ ਇਕੱਠੇ ਹੁੰਦੇ, ਹਨਾ। ਪਰ ਇਹ ਲੋਕਾਂ ਦੀ ਗਲਤਫਹਿਮੀ ਹੈ, ਕਿਉਂਕਿ ਜਿਹੜਾ ਮਤਲਬ ਜਿਵੇਂ ਹੁਣ ਤੁਸੀਂ ਜੇ ਸਾਡੀ ਆਵਾਜ਼ ਚੁੱਕਣ ਦੇ ਜੇ, ਹਨਾ, ਜਿਵੇਂ ਗੋਦੀ ਮੀਡੀਆ ਵਾ, ਉਹ ਖਬਰਾਂ ਹੀ ਕੁਝ ਹੋਰ ਦੱਸਣ ਦੇ ਵੀ ਕਿਸਾਨ ਰਲੇ ਨਹੀਂ ਗੇ, ਕਿਸਾਨ ਆਪਸ ਵਿੱਚ ਦੀ ਪਾਟੇ ਆ। ਕੋਈ ਪਾਟਾ ਨਹੀਂ। ਹੁਣ ਸਾਡੀ ਟੀਮ ਹੈ ਡਾਕਟਰ ਸਵੈਮਾਨ ਦੀ, ਅਸੀਂ ਕੋਸ਼ਿਸ਼ ਕਰਨ ਦੇ ਬ੍ਰਿਜ ਦਾ ਕੰਮ ਕਰਨ ਦੀ ਵੀ ਇਹਨਾਂ ਨੂੰ ਮਤਲਬ ਜਿਹੜਾ ਵੀ ਜੋੜਨ ਦੀ ਕੋਸ਼ਿਸ਼ ਕਰਨ ਦੇ ਵੀ ਜੋੜਨ। ਹੋਰ ਵੀ ਕਈ ਮਹਾਨ ਹਸਤੀਆਂ ਵਾ ਵੀ ਜਿਹੜੀਆਂ ਜੋੜਨਾ ਚਾਹੁੰਦੀਆਂ ਵੀ ਜਿਹੜੇ ਕਿਸਾਨ ਆ ਜਾਂ ਆਗੂ ਆ ਇਕੱਠੇ ਹੋ ਕੇ ਸਾਰੇ ਚੱਲਣ, ਕਿਸਾਨ ਸਾਰੇ ਇਕੱਠੇ ਹੋਣ, ਕਿਉਂਕਿ ਜਿਹੜੇ ਦੂਜੇ ਮੀਡੀਆ ਵਾ ਉਹ ਖਬਰਾਂ ਹੀ ਕੁਝ ਹੋਰ ਦੱਸਣ ਦੇ। ਸਾਰਾ ਹੀ ਕਿਸਾਨ ਜਿੰਨਾ ਵੀ ਆਪਣਾ ਕਿਸਾਨ ਇੰਡੀਆ ਦਾ ਜਾਂ ਬਾਹਰ ਬੈਠੇ ਵੀ ਆ, ਉਹ ਸਾਰੇ ਇੱਕ ਹੀ ਆ, ਉਹਨਾਂ ਦੀਆਂ ਮੰਗਾਂ ਇੱਕ ਆ। ਜਿਹੜੀਆਂ ਵੀ ਇੱਥੇ ਮੰਗਾਂ ਆਪਾਂ ਲੈ ਕੇ ਆਏ, ਉਹ ਇੱਕੋ ਮੰਗਾਂ ਵਾ। ਕੋਈ ਇਹਦੇ ਵਿੱਚ ਕਿਸੇ ਦੀ ਵੱਖੋ ਵੱਖਰੀ ਮੰਗ ਤੇ ਨਹੀਂ, ਕਿਉਂਕਿ ਸਾਰੇ ਕਿਸਾਨ ਆ, ਇੱਕੋ ਜਿਹੀ ਕਿਸਾਨੀ ਸਭ ਦੀ, ਇੱਕੋ ਜਿਹੀ ਫਸਲ ਬੀਜਦੇ, ਸਾਰਾ ਕੁਝ ਇੱਕੋ ਜਿਹਾ ਵਾ, ਮੰਗਾਂ ਇੱਕੋ ਆ, ਸਾਰਿਆਂ ਦੀ ਸੋਚ ਇੱਕੋ ਆ, ਤੇ ਫਿਰ ਪਾਟਕ ਕਿੱਥੇ ਆ? ਪਾਟਕ ਕੋਈ ਨਹੀਂਗਾ। ਇਹ ਮਤਲਬ ਮੀਡੀਆ ਹੀ ਜਿਹੜਾ ਸਾਨੂੰ, ਜਿਹੜੇ ਮੀਡੀਆ ਜਿਹੜੇ ਸਾਡੀਆਂ ਖਬਰਾਂ ਉੱਪਰ ਨਹੀਂ ਨਾ ਜਾਂਦੀਆਂ, ਜਿੱਦਾਂ ਹੁਣ ਤੁਸੀਂ ਸਾਡੀਆਂ ਸਾਰੀਆਂ ਇੱਥੋਂ ਦੀਆਂ ਪਹੁੰਚਾਉਂਦੇ, ਜਿਹੜੇ ਗੋਦੀ ਮੀਡੀਆ ਉਹ ਗੱਲਾਂ ਹੀ ਹੋਰ ਕੋਈ ਦੱਸਦਾ ਵਾ ਵੀ ਕਿਸਾਨ ਆਪਸੇ ਦੀ ਪਾਟੇ, ਕੋਈ ਪਾਟੇ ਨਹੀਂਗੇ, ਇਹ ਜੁੜ ਜਾਣਗੇ, ਇਕੱਠੇ ਹੋ ਜਾਣੇ ਆ, ਇਹ ਜੰਗ ਆਪਾਂ ਜਿੱਤਣੀ ਆ। ਕਿਉਂਕਿ ਜਿਹੜੇ ਆਗੂ ਹੁੰਦੇ ਆ ਕੋਈ ਵੀ ਬੜਾ ਟਾਈਮ ਲੱਗ ਕੇ ਪੈਦਾ ਹੁੰਦੇ ਆ, ਇਹ ਆਗੂ ਆਪਾਂ ਇਦਾਂ ਨਹੀਂ ਗਵਾ ਸਕਦੇ ਨਾ, ਆਗੂਆਂ ਦਾ ਆਪਾਂ ਨੂੰ ਧਿਆਨ ਕਰਨਾ ਪੈਣਾ। ਜਿਹੜੇ ਕਿਸਾਨ ਵੀਰ ਆ ਮੇਰੇ ਸਾਰੇ, ਉਹਨਾਂ ਨੂੰ ਇਹੋ ਗੱਲ ਆ ਵੀ ਸਾਰੇ ਇਕੱਠੇ ਹੋਣ ਤੇ ਇਕੱਠੇ ਹੋ ਕੇ ਆਪਾਂ ਚੱਲੀਏ।
ਸੋ ਬਿਲਕੁਲ ਜੀ, ਇਹ ਸਨ ਡਾਕਟਰ ਅਵਤਾਰ ਸਿੰਘ, ਜਿਨ੍ਹਾਂ ਨੇ ਡੱਲੇਵਾਲ ਸਾਹਿਬ ਦੇ ਜਿਹੜੇ ਚੈੱਕਅਪ ਵੀ ਕਰਦੇ ਨੇ, ਸਮੇਂ-ਸਮੇਂ ਸਿਰ ਜਾਂਚ ਹੁੰਦੀ ਹੈ ਤੇ ਉਸ ਜਾਂਚ ਦੇ ਵਿੱਚੋਂ ਨਿਕਲ ਕੇ ਕੀ ਆਇਆ ਸਾਹਮਣੇ, ਉਹ ਉਹਨਾਂ ਨੇ ਗੱਲ ਰੱਖੀ ਹੈ ਵੀ ਇਸ ਵਕਤ ਹਾਲਤ ਜ਼ਿਆਦਾ ਤਣਾਅਪੂਰਨ ਹੋਈ ਪਈ ਹੈ, ਗੰਭੀਰ ਹੈ, ਕੁਝ ਵੀ ਹੋ ਸਕਦਾ। ਇਸ ਕਰਕੇ ਸਰਕਾਰਾਂ ਤੇ ਲੋਕ ਜ਼ਰੂਰ ਧਿਆਨ ਦੇਣ ਵੀ ਉਹਨਾਂ ਦਾ ਜਿਹੜਾ ਲੀਡਰ ਹੈ ਉਹ ਅੱਜ ਇੱਥੇ ਮਰਨ ਵਰਤ ਤੇ ਬੈਠਾ ਹੋਇਆ, ਇਸ ਦੇ ਉੱਤੇ ਜ਼ਰੂਰ ਗੌਰ ਕਰਨੀ ਬਣਦੀ ਹੈ। ਮਨਵਿੰਦਰ ਸਿੰਘ ਟਿਵਾਣਾ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.